ਕਿਸਾਨਾਂ ਦੇ ਨਾਲ ਜਿੱਥੇ ਐਸਕੇਐਮ ਗੈਰ ਸਿਆਸੀ ਤੇ ਕੇਐਮਐਮ ਦਾ ਪੰਜਾਬ ਸਰਕਾਰ ਦੇ ਖਿਲਾਫ ਮੋਰਚਾ ਵੇਖਣ ਨੂੰ ਮਿਲ ਰਿਹਾ। ਸੋ ਪੁਲਿਸ ਦੀ ਸਖਤੀ ਦੇ ਬਾਵਜੂਦ ਸ਼ੰਭੂ ਥਾਣੇ ਦਾ ਘਿਰਾਵ ਕਰਨ ਤੇ ਕਿਸਾਨ ਬਜਿੱਦ ਨੇ। ਸ਼ੰਭੂ ਤੇ ਖਨੌਰੀ ਮੋਰਚੇ ਤੋਂ ਚੋਰੀ ਹੋਏ ਸਮਾਨ ਨੂੰ ਲੈ ਕੇ ਕਿਸਾਨ ਗੁੱਸੇ ਦੇ ਵਿੱਚ ਨਜ਼ਰ ਆ ਰਹੇ ਨੇ। ਹਾਲਾਂਕਿ ਲਗਾਤਾਰ ਪਹਿਲਾਂ ਤੋਂ ਹੀ ਉਹਨਾਂ ਦੇ ਵੱਲੋਂ ਇਸ ਦਾ ਪ੍ਰਗਟਾਵਾ, ਰੋਸ ਜੋ ਕਿ ਜਤਾਇਆ ਜਾ ਰਿਹਾ, ਨਾਰਾਜ਼ਗੀ ਵਿਖਾਈ ਜਾ ਰਹੀ ਹੈ। ਸੋ ਸੋਮਵਾਰ ਨੂੰ ਪੁਲਿਸ ਨੇ ਕਈ ਕਿਸਾਨਾਂ ਨੂੰ ਨਜ਼ਰਬੰਦ ਅਤੇ ਡਿਟੇਨ ਕੀਤਾ ਸੀ। ਸੋ ਨਜ਼ਰਬੰਦ ਹੋਣ ਦੇ ਬਾਵਜੂਦ ਸ਼ੰਭੂ ਤੇ ਧਰਨਾ ਦੇਣ ਦੇ ਲਈ ਹੁਣ ਉੱਥੇ ਹੀ ਡੱਲੇਵਾਲ ਵੀ ਬਜਿੱਦ ਨੇ। ਸੋ ਕਿਹਾ ਹੈ ਕਿ ਸਾਡਾ ਕੇਡਰ ਹਰ ਹਾਲਤ ਦੇ ਵਿੱਚ ਸ਼ੰਭੂ ਥਾਣੇ ਬਾਹਰ ਪਹੁੰਚੇਗਾ। ਕੀ ਹੋਇਆ ਜੇਕਰ ਕਿਸਾਨ ਆਗੂਆਂ ਨੂੰ ਡਿਟੇਨ ਕੀਤਾ ਹੋਇਆ ਹੈ?
ਜਿਸ ਜਿਸ ਤਰੀਕੇ ਨਾਲ ਭਗਵੰਤ ਮਾਨ ਸਰਕਾਰ ਨੇ ਆਗੂਆਂ ਦੀ ਫੜੋ ਫੜਾਈ ਕੀਤੀ ਆ ਔਰ ਜਿਹੋ ਜਿਹੇ ਬਿਆਨ ਦਿੱਤੇ ਆ, ਉਹ ਇੱਕ ਕਿਸਮ ਦੇ ਜਮਹੂਰੀਅਤ ਦਾ ਗਲਾ ਘੁੱਟਣ ਵਾਲੇ ਆ। ਤਾਨਾਸ਼ਾਹ, ਜਿਸ ਤਰ੍ਹਾਂ ਇੱਕ ਨਾ ਗੈਂਗਸਟਰ ਹੁੰਦਾ ਵੀ ਧਮਕੀ ਦੇ ਕੇ ਸਟੇਨ ਗਨ ਨਾਲ ਵੀ ਚੁੱਪ ਕਰਕੇ ਬਹਿ ਜਾਓ, ਉਸ ਤਰੀਕੇ ਨਾਲ ਭਗਵੰਤ ਮਾਨ ਸਰਕਾਰ ਕਰ ਰਹੀ ਆ। ਪਰ ਅਸੀਂ ਇਹਨੂੰ ਦੱਸ ਦੇਣਾ ਚਾਹੁੰਦੇ ਆ ਵੀ ਇਹ ਪੰਜਾਬ ਦੇ ਲੋਕ ਡਰਨ ਵਾਲੇ ਨਹੀਂ ਹੈਗੇ। ਪੰਜਾਬ ਦੇ ਲੋਕਾਂ ਦਾ ਨਾਬਰੀ ਦਾ ਇਤਿਹਾਸ ਆ। ਅੱਜ ਵੀ ਅੱਜ ਵੀ ਅਸੀਂ ਆਵੇ ਇੱਥੇ ਬੈਠੇ ਆ, ਅਜੀਤਵਾਲ ਪਹੁੰਚ ਚੁੱਕੇ ਆ ਔਰ ਇੱਥੋਂ ਤੁਰਦੇ ਹਾਂ। ਹੁਣ ਇੱਥੋਂ ਤੁਰਾਂਗੇ ਤੇ ਧਰਨੇ ਤੱਕ ਜਾਵਾਂਗੇ। ਤੁਸੀਂ ਆਪਦਾ ਜ਼ੋਰ ਲਾ ਲਿਆ ਜੇ, ਅਸੀਂ ਆਪਦਾ ਲਾਵਾਂਗੇ। ਔਰ ਮੈਂ ਸਾਰੇ ਹੀ ਜਿੰਨੇ ਵੀ ਮੋਗਾ ਜ਼ਿਲ੍ਹੇ ਦੇ ਆਪਣੇ ਆਗੂ ਸਾਹਿਬਾਨ ਤੇ ਆਪਣੇ ਵਰਕਰ ਸਾਹਿਬਾਨ, ਸਾਰਿਆਂ ਨੂੰ ਬੇਨਤੀ ਕਰਦਾ ਕਿ ਫਟਾਫਟ ਅਸੀਂ ਅਜੀਤਵਾਲ ਬੈਠੇ ਹਾਂ ਔਰ ਵੱਧ ਤੋਂ ਵੱਧ ਜਿੰਨੀ ਗਿਣਤੀ ਲੈ ਕੇ ਅਜੀਤਵਾਲ ਪਹੁੰਚੋ ਤਾਂ ਕਿ ਆਪਾਂ ਇੱਥੋਂ ਅੱਗੇ ਕੂਚ ਕਰੀਏ ਔਰ ਜਿੱਥੇ ਆਪਣਾ ਸ਼ੰਭੂ ਬਾਰਡਰ ਤੇ ਪ੍ਰੋਗਰਾਮ ਦਿੱਤਾ ਧਰਨੇ ਦਾ, ਉੱਥੇ ਆਪਾਂ।
ਸੋ ਫਿਲਹਾਲ ਤਸਵੀਰਾਂ ਤੁਸੀਂ ਵੇਖ ਪਾ ਰਹੇ ਹੋ ਕਿਸ ਕਦਰ ਵੱਡੀ ਗਿਣਤੀ ਦੇ ਵਿੱਚ ਪੁਲਿਸ ਬਲ ਤਾਇਨਾਤ ਕੀਤੀ ਗਈ ਹੈ। ਕਿਸਾਨਾਂ ਦੇ ਐਲਾਨ ਤੋਂ ਬਾਅਦ ਵਧੇਰੀ ਜਾਣਕਾਰੀ ਲਈ ਸਾਡੇ ਸਹਿਯੋਗੀ ਮਨਜੋਤ ਸਾਡੇ ਨਾਲ ਬਣ ਚੁੱਕੇ ਨੇ। ਸ਼ੰਭੂ ਬਾਰਡਰ ਤੋਂ ਇਹ ਤਸਵੀਰ ਵੀ ਸਾਹਮਣੇ ਆਈ ਹੈ। ਮਨਜੋਤ, ਜਿਸ ਕਦਰ ਕਿਸਾਨਾਂ ਦੇ ਵੱਲੋਂ ਐਲਾਨ ਕੀਤਾ ਗਿਆ ਸੀ, ਸੋ ਕਿਸਾਨ ਵੀ ਇੱਥੇ ਪਹੁੰਚ ਰਹੇ ਨੇ, ਫਿਲਹਾਲ ਪੁਲਿਸ ਬਲ ਵੀ ਵੇਖਣ ਨੂੰ ਮਿਲ ਰਹੀ ਹੈ। ਕੀ ਕੁਝ ਤਾਜ਼ਾ ਸਥਿਤੀ, ਜਾਣਕਾਰੀ?
ਬਿਲਕੁਲ, ਤਾਂ ਅਨਾਮਿਕਾ, ਜਿਸ ਤਰੀਕੇ ਦੇ ਨਾਲ ਕਿਸਾਨਾਂ ਵੱਲੋਂ ਐਲਾਨ ਕੀਤਾ ਗਿਆ ਸੀ ਕਿ ਸ਼ੰਭੂ ਥਾਣੇ ਦਾ ਘਿਰਾਓ ਕਰਨਾ ਹੈ, ਤਾਂ ਉਸ ਤੋਂ ਪਹਿਲਾਂ ਜੇ ਅਸੀਂ ਜ਼ਿਕਰ ਕਰ ਲਈਏ ਤਾਂ ਸ਼ੰਭੂ ਥਾਣੇ ਦੇ ਨਜ਼ਦੀਕੀ ਕੁਝ ਇਲਾਕਿਆਂ ਦਾ। ਉਸ ਤੋਂ ਪਹਿਲਾਂ ਮੈਂ ਆਪਣੇ ਸਹਿਯੋਗੀ ਤੇਜਿੰਦਰ ਨੂੰ ਕਹਾਂਗਾ ਇਹ ਤਸਵੀਰਾਂ ਜ਼ਰੂਰ ਦਿਖਾਵੇ, ਕਿਉਂਕਿ ਇਸ ਜਗ੍ਹਾ ਦੇ ਉੱਪਰ ਬੈਰੀਗੇਟਿੰਗ ਤਾਂ ਕੀਤੀ ਹੈ, ਲੇਕਿਨ ਦੂਸਰੇ ਪਾਸੇ ਜਦੋਂ ਮੋਹਾਲੀ ਤੋਂ ਸ਼ੰਭੂ ਪਹੁੰਚਦੇ ਆ ਤਾਂ ਲਗਭਗ ਛੇ ਜਗ੍ਹਾ ਤੇ ਨਾਕਾਬੰਦੀ ਹੈ, ਵੱਡੀ ਨਫਰੀ 'ਚ ਪੁਲਿਸ ਤੈਨਾਤ ਹੈ। ਉੱਥੇ ਹੀ ਜੇਕਰ ਅਸੀਂ ਸਰਹੰਦ ਰਾਜਪੁਰਾ ਹੋ ਕੇ ਆਉਂਦੇ ਹਾਂ ਤਾਂ ਲਗਭਗ ਅੱਠ ਤੋਂ ਦਸ ਜਗ੍ਹਾ ਪੁਲਿਸ ਜਿਹੜੀ ਹੈ ਨਾਕਾਬੰਦੀ ਚੱਲ ਰਹੀ ਹੈ। ਤਾਂ ਉੱਥੇ ਹੀ ਇਹ ਜ਼ਿਕਰ ਕਰ ਲਈਏ ਤਾਂ ਇਹ ਸ਼ੰਭੂ ਥਾਣੇ ਦੇ ਬਾਹਰ ਦੀਆਂ ਤਸਵੀਰਾਂ ਨੇ, ਕਿਉਂਕਿ ਇੱਥੇ ਹੀ ਥਾਣਾ ਘੇਰਨ ਦੀ ਗੱਲ ਕਿਸਾਨਾਂ ਵੱਲੋਂ ਕਹੀ ਗਈ ਸੀ, ਲੇਕਿਨ ਉਸ ਤੋਂ ਪਹਿਲਾਂ ਤਮਾਮ ਪੁਲਿਸ ਅਧਿਕਾਰੀ ਜਿਹੜੇ ਨੇ ਵੱਡੀ ਗਿਣਤੀ ਦੇ ਵਿੱਚ ਇੱਥੇ ਤੈਨਾਤ ਕੀਤੇ ਗਏ ਨੇ। ਜਿਹੜੇ ਟਿੱਪਰ ਨੇ ਉਹ ਮਿੱਟੀ ਰੇਤੇ ਦੇ ਟਿੱਪਰ ਭਰ ਕੇ ਇਸ ਜਗ੍ਹਾ ਦੇ ਉੱਪਰ ਵੀ ਰੱਖੇ ਗਏ ਨੇ, ਕਿਉਂਕਿ ਬੈਰੀਕੇਟਿੰਗ ਕਰਨ ਦੇ ਲਈ ਇਸ ਦੇ ਨਾਲ ਜਿਹੜੀ ਸਹਾਇਤਾ ਇਸ ਦੀ ਲਈ ਜਾਂਦੀ ਹੈ। ਉੱਥੇ ਇਹ ਦੱਸੀ ਕਿ ਜੇਕਰ ਪ੍ਰਬੰਧ ਜਿਹੜੇ ਨੇ ਉਹ ਪਹਿਲਾਂ ਤਾਂ ਸ਼ੰਭੂ ਥਾਣੇ ਦੇ ਬਾਹਰ-ਬਾਹਰ ਔਰ ਦੂਸਰੇ ਪਾਸੇ ਜਿਹੜੇ ਹਾਲਾਤ ਨੇ, ਕਿਉਂਕਿ ਇੱਥੇ ਜਿਹੜੀ ਜ਼ਿਕਰ ਕਰ ਲਈਏ ਤਾਂ ਟਰੈਕਟਰ ਟਰਾਲੀਆਂ ਜਿਹੜੀਆਂ ਆਉਣ ਦੀ ਸੂਰਤ ਦੇ ਵਿੱਚ, ਕਿਉਂਕਿ ਕਿਸਾਨਾਂ ਦਾ ਕਹਿਣਾ ਸੀ ਕਿ ਇੱਥੇ ਆਉਣਾ, ਤਾਂ ਆਉਣ ਤੋਂ ਪਹਿਲਾਂ ਹੀ ਜਿਹੜਾ ਇਹ ਪੂਰਾ ਰਸਤਾ ਉਸ ਨੂੰ ਬੰਦ ਕੀਤਾ ਗਿਆ। ਤਮਾਮ ਜਿਹੜੀਆਂ ਤਸਵੀਰਾਂ ਨੇ, ਔਰ ਇੱਥੇ ਵੀ ਜ਼ਿਕਰ ਕਰ ਲਈ ਤਾਂ ਵੱਡੀ ਨਫਰੀ ਜਿਹੜੀ ਪੁਲਿਸ ਦੀ ਇਸੇ ਕਰਕੇ ਹੀ ਤਾਇਨਾਤ ਕੀਤੀ ਗਈ ਹੈ। ਜਿਹੜਾ ਰਸਤਾ ਸ਼ੰਭੂ ਤੋਂ ਖਨੌਰੀ, ਮਾਫ ਕਰਨਾ, ਪਟਿਆਲੇ ਤੋਂ ਸ਼ੰਭੂ ਆਉਣ ਵਾਲਾ ਹੈ, ਪਟਿਆਲਾ, ਰਾਜਪੁਰਾ, ਸਰਹੰਦ ਔਰ ਉਸ ਤੋਂ ਬਾਅਦ ਸ਼ੰਭੂ, ਇਹ ਸਾਰੇ ਰਸਤੇ ਦੇ ਉੱਪਰ ਵੀ ਪੁਲਿਸ ਹੈ। ਔਰ ਦੂਸਰੇ ਪਾਸੇ ਮੋਹਾਲੀ ਤੋਂ ਆਉਣ ਵਾਲਾ ਰਸਤਾ ਜਿਹੜਾ ਉਹ ਵੀ ਪੁਲਿਸ ਵੱਲੋਂ ਨਾਕਾਬੰਦੀ ਉੱਥੇ ਵੀ ਕੀਤੀ ਗਈ ਹੈ। ਤਾਂ ਖਾਸ ਤੌਰ ਦੇ ਉੱਪਰ ਜਿਹੜੀਆਂ ਤਮਾਮ ਤਸਵੀਰਾਂ ਨੇ, ਤਾਂ ਇਹ ਕਿਸ ਤਰੀਕੇ ਦੇ ਨਾਲ ਇਹ ਪ੍ਰਬੰਧ ਰਹਿਣ ਵਾਲੇ, ਕਿਉਂਕਿ ਡੀਐਸਪੀ ਵੀ ਜਿਹੜੇ ਨੇ ਔਰ ਬਾਕੀ ਸੀਨੀਅਰ ਅਧਿਕਾਰੀ ਵੀ ਤਾਇਨਾਤ ਕੀਤੇ ਗਏ ਨੇ। ਸਰ, ਕਿਸ ਤਰੀਕੇ ਦੇ ਤੁਸੀਂ ਦੇਖ ਰਹੇ ਹੋ ਤਿਆਰੀਆਂ ਜਾਂ ਕਿਸ ਤਰੀਕੇ ਦੇ ਪੁਖਤਾ ਪ੍ਰਬੰਧ ਕੀਤੇ ਗਏ ਨੇ ਇੱਥੇ?
ਦੇਖੋ ਜੀ, ਸਾਰੇ ਇੱਥੇ ਪੁਖਤਾ ਪ੍ਰਬੰਧ ਕੀਤੇ ਗਏ ਨੇ, ਨਾਕਾਬੰਦੀ ਕੀਤੀ ਵੀ ਹੈ। ਬਾਕੀ ਇਹਦੇ 'ਚ ਇਹ ਵੀ ਧਿਆਨ ਦਿੱਤਾ ਗਿਆ ਵੀ ਆਮ ਪਬਲਿਕ ਹੈ ਜਿਹੜੀ ਉਹ ਤੰਗ ਨਾ ਹੋਵੇ। ਆ ਟ੍ਰੈਫਿਕ ਸਹੀ ਚੱਲ ਰਹੀ ਹੈ ਤੇ ਟ੍ਰੈਫਿਕ ਸਹੀ ਜਾਵੇ, ਪਬਲਿਕ ਨੂੰ ਪ੍ਰੋਬਲਮ ਨਾ ਆਵੇ। ਪਰ ਇਹਦੇ ਨਾਲ ਨਾਲ ਹੀ ਮਤਲਬ ਇਹ ਹੈ ਵੀ ਕੋਈ ਮਤਲਬ ਲਾਅ ਐਂਡ ਆਰਡਰ ਦੀ ਸਥਿਤੀ ਨਾ ਖਰਾਬ ਹੋਵੇ, ਉਹਦੇ ਕਰਕੇ ਸਾਰੇ ਨਾਕਾਬੰਦੀ ਤੇ ਬੈਰੀਕੇਟਿੰਗ ਕੀਤੀ ਗਈ ਹੈ।
ਵੱਡੀ ਨਫਰੀ 'ਚ ਪੁਲਿਸ ਵੀ ਤੈਨਾਤ ਹੈ। ਜੇਕਰ ਕਿਸਾਨ ਆਉਂਦੇ ਆ ਤਾਂ ਸ਼ਾਂਤਮਈ ਤਰੀਕੇ ਦੇ ਨਾਲ ਪ੍ਰਦਰਸ਼ਨ ਕਰ ਕਰ ਸਕਦੇ ਆ ਜਾਂ ਨਹੀਂ?
ਬਿਲਕੁਲ ਹੀ, ਸ਼ਾਂਤਮਈ ਤਾਂ ਕਦੇ ਵੀ ਨਹੀਂ ਰੋਕਿਆ ਜੀ ਕਿਸੇ ਨੂੰ। ਮਤਲਬ ਜਦੋਂ ਕੋਈ ਰੋਡ ਜਾਮ ਕਰਨਗੇ ਜਾਂ ਪਬਲਿਕ ਨੂੰ ਹਰਾਸ ਕਰਨਗੇ ਫੇਰ ਹੈ, ਸ਼ਾਂਤਮਈ ਤਾਂ ਸਭ ਨੂੰ ਹੱਕ ਹੈ, ਜਦੋਂ ਮਰਜ਼ੀ ਕਰ ਸਕਦਾ, ਕੋਈ ਪ੍ਰੋਬਲਮ ਨਹੀਂ ਹੈ। ਹਾਂਜੀ
ਬਿਲਕੁਲ। ਤਾਂ ਦੂਸਰੇ ਪਾਸੇ ਜਿਹੜੇ ਇੱਥੇ ਥਾਣਾ ਸ਼ੰਭੂ ਦੇ ਐਸਐਚਓ ਨੇ ਔਰ ਮਨੋਜ ਗੋਰਸੀ ਡੀਐਸਪੀ ਨੇ, ਉਹ ਵੀ ਨਾਲ ਨੇ। ਸਰ, ਜਿਸ ਤਰੀਕੇ ਦੇ ਨਾਲ ਹੁਣ ਤੁਸੀਂ ਵੀ ਇੱਥੇ ਬਾਹਰ ਖੜੇ ਹੋ, ਤਾਂ ਪੁਲਿਸ ਦੀ ਨਫਰੀ ਜਿਹੜੀ ਹੈ ਜਿਸ ਤਰੀਕੇ ਦੇ ਨਾਲ ਤੈਨਾਤ ਕੀਤੀ ਗਈ ਹੈ, ਕੀ ਮਾਹੌਲ ਨੂੰ ਕੀ ਕ੍ਰੀਏਟ ਕਰਨ ਦੀ ਕੋਸ਼ਿਸ਼ ਕੀਤੀ ਗਈ? ਦਰਅਸਲ ਕਿਸਾਨਾਂ ਨੂੰ ਰੋਕਣ ਦੇ ਲਈ, ਪਹਿਲਾਂ ਹੀ ਮਨਾ ਕਰਨ ਦੇ ਲਈ ਹੈ?
ਦੇਖੋ ਜੀ, ਮੈਸੇਜ ਕਲੀਅਰ ਹੈ ਕਿ ਜਿੱਥੇ ਵੀ ਤੁਸੀਂ ਸ਼ਾਂਤਮਈ ਪ੍ਰਦਰਸ਼ਨ ਕਰਨਾ ਤੁਸੀਂ ਕਰ ਸਕਦੇ ਹੋ, ਪਰ ਸ਼ਾਂਤਮਈ ਪ੍ਰਦਰਸ਼ਨ ਦੇ ਵਿੱਚ ਜੇ ਤੁਸੀਂ ਕਿਸੇ ਵੀ ਤਰ੍ਹਾਂ ਦੀ ਪਬਲਿਕ ਦੀ ਜਿਹੜੀ ਰਸਤੇ ਹੈਗੇ ਨੇ ਜੋ ਰੋਕਣ ਦੀ ਕੋਸ਼ਿਸ਼ ਕਰਦੇ ਹੋ ਜਾਂ ਉਹ ਕਰਦੇ ਹੋ, ਤਾਂ ਉਹ ਸਾਡੇ ਵੱਲੋਂ ਬਿਲਕੁਲ ਅਲਾਉ ਨਹੀਂ ਕੀਤਾ ਜਾਊਗਾ। ਮੈਸੇਜ ਕਲੀਅਰ ਹੈ। ਬਾਕੀ ਪ੍ਰਦਰਸ਼ਨ ਕਰਨ ਵਾਸਤੇ ਹਰ ਥਾਂ ਤੇ ਮਤਲਬ ਜਿਹੜਾ ਹੈਗਾ ਉਹ ਥਾਵਾਂ ਦਿੱਤੀਆਂ ਹੋਈਆਂ ਨੇ, ਜਿਵੇਂ ਅਨਾਜ ਮੰਡੀ ਹੋ ਗਈ ਹੈ, ਕੁਝ ਹੋਰ ਹੋ ਗਈ, ਉੱਥੇ ਪ੍ਰਦਰਸ਼ਨ ਕਰਨ ਤੇ ਕਿਸੇ ਤਰ੍ਹਾਂ ਦੀ ਕੋਈ ਮਨਾਹੀ ਨਹੀਂ ਹੈ। ਆਈਡੀਆ ਇਹ ਹੈ ਕਿ ਸੰਕੇਤਕ ਤੌਰ ਤੇ ਤੁਸੀਂ ਆਪਣਾ ਪ੍ਰਦਰਸ਼ਨ ਵੀ ਕਰ ਸਕੋ, ਪਰ ਜਿਹੜਾ ਹੈਗਾ ਪਬਲਿਕ ਨੂੰ ਕਿਸੇ ਤਰ੍ਹਾਂ ਦੀ ਜਾਂ ਜਿਹੜੀ ਆਵਾਜਾਈ ਹੈ ਉਹਨੂੰ ਕਿਸੇ ਤਰ੍ਹਾਂ ਦੀ ਰੋਕ ਨਾ ਲੱਗੇ, ਇਹ ਜਿਹੜਾ ਮੇਨ ਪਰਪਸ ਹੈਗਾ।
ਧੰਨਵਾਦ। ਤਾਂ ਦੂਸਰੇ ਪਾਸੇ ਇਹ ਸਾਰੀਆਂ ਤਸਵੀਰਾਂ ਨੇ ਔਰ ਐਸਐਚਓ ਸ਼ੰਭੂ ਵੀ ਨੇ। ਤਾਂ ਤੁਹਾਡੇ ਤੇ ਵੀ ਗੰਭੀਰ ਇਲਜ਼ਾਮ ਲਗਾਏ ਸੀ ਕਿਸਾਨਾਂ ਦੀ ਕੁੱਟ ਮਾਰ ਦੇ, ਤਾਂ ਕਰਕੇ ਥਾਣਾ ਘੇਰਨਾ ਸੀ। ਅਸਲ ਗੱਲ ਉਦੋਂ ਕੀ ਹੋਈ ਸੀ ਕਿ ਜਦੋਂ ਮੋਰਚਾ ਚੁਕਵਾਇਆ ਸੀਗਾ?
ਬਿਲਕੁਲ ਕਾਨੂੰਨ ਦੇ ਮੁਤਾਬਕ ਹੈ ਜਿਹੜੀ ਕਾਰਵਾਈ ਕੀਤੀ ਗਈ ਹੈ। ਜਿਹੜਾ ਧਰਨਾ ਹੈ ਗੈਰ ਕਾਨੂੰਨੀ ਤੌਰ ਤੇ ਜਿਹੜਾ ਲੱਗਿਆ ਗਿਆ ਸੀਗਾ, ਉਹ ਧਰਨਾ ਕਾਨੂੰਨ ਦੇ ਮੁਤਾਬਕ ਚੁਕਵਾਇਆ ਗਿਆ ਤੇ ਸਾਰੇ ਉਦੋਂ ਮੈਜਿਸਟ੍ਰੇਟ ਸਾਹਿਬ, ਸੀਨੀਅਰ ਅਫਸਰ ਹਾਜ਼ਰ ਸੀਗੇ। ਬਿਲਕੁਲ ਗਲਤ ਇਲਜ਼ਾਮ ਨੇ ਜੀ, ਕੋਈ ਐਦਾਂ ਦੀ ਕੋਈ ਗੱਲਬਾਤ ਨਹੀਂ।
ਤੇ ਹੁਣ ਹੁਣ ਤਿਆਰੀਆਂ ਕੀ ਨੇ? ਕਹਿੰਦੇ ਥਾਣਾ ਘੇਰਨਾ, ਘੇਰਨ ਦੇਣਾ ਥਾਣਾ ਜਾਂ ਇੱਥੇ ਪਹੁੰਚਣ ਨਹੀਂ ਦੇਣਾ?
ਕਾਨੂੰਨ ਕਾਨੂੰਨ ਦੇ ਮੁਤਾਬਕ ਕਾਰਵਾਈ ਕੀਤੀ ਜਾਊਗੀ। ਬਿਲਕੁਲ ਕਿਸੇ ਨੂੰ ਇਲੀਗਲ ਕਰਨ ਨਹੀਂ ਦੇਗਾ। ਲਾਅ ਐਂਡ ਆਰਡਰ ਮੇਨਟੇਨ ਕਰਨ ਵਾਸਤੇ ਪੁਲਿਸ ਹਾਜ਼ਰ ਹੈ ਜੀ। ਕਿਸੇ ਨੂੰ ਜੋ ਇਹਨਾਂ ਦਾ ਕੋਈ ਕਾਨੂੰਨ ਮੁਤਾਬਕ ਇਹਨਾਂ ਦਾ ਰਾਈਟ ਬਣਦਾ, ਇਹ ਕਰ ਸਕਦੇ ਨੇ, ਬਟ ਵਾਇਲੇਸ਼ਨ ਨਹੀਂ ਕਰਨ ਦਿੱਤੀ ਜਾਏਗੀ ਕਾਨੂੰਨ ਦੀ।
ਬਿਲਕੁਲ ਬਿਲਕੁਲ, ਤਾਂ
ਲੋਕਾਂ ਨੂੰ ਤੰਗ ਨਹੀਂ ਹੋਣ ਦਿੱਤਾ ਜਾਏਗਾ, ਪਬਲਿਕ ਨੂੰ ਤੰਗ ਨਹੀਂ ਹੋਣ ਦਿੱਤਾ ਜਾਏਗਾ।
ਧੰਨਵਾਦ ਸਰ, ਧੰਨਵਾਦ। ਤਾਂ ਦੂਸਰੇ ਪਾਸੇ ਇਹ ਬੱਸਾਂ ਨੇ, ਤਾਂ ਇੱਕ ਪਾਸੇ ਇਹ ਵੀ ਦੱਸ ਦਈਏ ਅਨਾਮਿਕਾ, ਕਿਉਂਕਿ ਜਿਹੜੀਆਂ ਪੁਲਿਸ ਦੀ ਨਫਰੀ ਹੈ, ਖਾਸ ਤੌਰ ਦੇ ਉੱਪਰ ਬੈਰੀਕੇਟਿੰਗ ਹੈ, ਤਾਂ ਇੱਕ ਤਰ੍ਹਾਂ ਜਿਹੜਾ ਇਹ ਪੂਰਾ ਇਲਾਕਾ ਹੈ ਜਿਸ ਦੇ ਵਿੱਚ ਸ਼ੰਭੂ ਪੁਲਿਸ ਸਟੇਸ਼ਨ ਹੈ, ਉਸ ਦੇ ਨਾਲ ਲੱਗਦੇ ਇਲਾਕੇ ਨੇ ਔਰ ਉਹਨਾਂ ਨੂੰ ਜਿਹੜਾ ਪੁਲਿਸ ਛਾਉਣੀ ਦੇ ਵਿੱਚ ਤਬਦੀਲ ਕੀਤਾ ਗਿਆ।
ਜੀ ਜੀ
ਖਾਸ ਤੌਰ ਦੇ ਉੱਪਰ ਹੁਣ ਜਿਵੇਂ ਪੁਲਿਸ ਅਧਿਕਾਰੀ ਵੀ ਸਿੱਧੇ ਤੌਰ ਦੇ ਉੱਪਰ ਕਹਿ ਰਹੇ ਨੇ ਕਿ ਜਿਹੜੇ ਕਈ ਇਲਾਕੇ ਅਜਿਹੇ ਰੱਖੇ ਗਏ ਨੇ ਜਿਨ੍ਹਾਂ ਦੇ ਵਿੱਚ ਦਾਣਾ ਮੰਡੀਆਂ ਨੇ ਜਾਂ ਕੋਈ ਖਾਲੀ ਜਗ੍ਹਾ ਜਿੱਥੇ ਸ਼ਾਂਤਮਈ ਤਰੀਕੇ ਦੇ ਨਾਲ ਆਪਣਾ ਪ੍ਰਦਰਸ਼ਨ ਕਰਕੇ ਆਪਣੀ ਆਵਾਜ਼ ਉਠਾ ਸਕਦੇ ਨੇ, ਲੇਕਿਨ ਦੂਸਰੀ ਤਰਫ ਜਿਹੜੇ ਥਾਣੇ ਘੇਰਨੇ ਜਾਂ ਫਿਰ ਸੜਕਾਂ ਦੇ ਉੱਤੇ, ਜਿਵੇਂ ਮੁੱਖ ਮੰਤਰੀ ਵੀ ਸੋਸ਼ਲ ਮੀਡੀਆ ਤੇ ਟਵੀਟ ਕਰਕੇ ਜਾਣਕਾਰੀ ਦਿੰਦੇ ਨੇ ਕਿ ਅਜਿਹਾ ਨਹੀਂ ਹੋਣ ਦਿੱਤਾ ਜਾਵੇਗਾ, ਕਿਸੇ ਨੂੰ ਵੀ ਜਿਹੜਾ ਲੋਕਾਂ ਨੂੰ ਤੰਗ ਕਰਨ ਨਹੀਂ ਦਿੱਤਾ ਜਾਵੇਗਾ।
ਜੀ
ਦੂਸਰੇ ਪਾਸੇ ਸੜਕਾਂ ਰੇਲਾਂ ਰੋਕਣੀਆਂ, ਸੋ ਖਾਸ ਤੌਰ ਦੇ ਉੱਪਰ ਇਹੀ ਪਲਾਨ ਜਿਹੜਾ ਕਿਸਾਨਾਂ ਦਾ ਸੀਗਾ। ਔਰ ਕੱਲ ਜਿਹੜਾ ਸੱਤ ਤਰੀਕ ਦਾ ਅੰਮ੍ਰਿਤਸਰ ਦੇਵੀਦਾਸਪੁਰੇ ਔਰ ਅੱਜ ਛੇ ਤਰੀਕ ਦਾ ਜਿਹੜਾ ਪੁਲਿਸ ਥਾਣਾ ਸ਼ੰਭੂ ਘੇਰਨ ਦੀਆਂ ਕਿਹਾ ਗਿਆ ਸੀਗਾ, ਔਰ ਇਸ ਬਾਬਤ ਹੁਣ ਜਿਸ ਤਰੀਕੇ ਨਾਲ ਨਾਕਾਬੰਦੀ ਹੈ ਤਾਂ ਪੂਰੇ ਪੰਜਾਬ ਭਰ ਦੇ ਵਿੱਚ ਹੀ ਪੁਲਿਸ ਜਿਹੜੀ ਆ ਵੱਡੀ ਨਫਰੀ ਦੇ ਵਿੱਚ ਤੈਨਾਤ ਕੀਤੀ ਗਈ ਹੈ। ਤਾਂ ਖਾਸ ਤੌਰ ਦੇ ਉੱਪਰ ਸ਼ੰਭੂ ਪਹੁੰਚਣ ਦਿੱਤਾ ਜਾਂਦਾ ਹੈ ਜਾਂ ਨਹੀਂ ਕਿਸਾਨਾਂ ਨੂੰ, ਕਿਉਂਕਿ ਅੱਜ ਪਹਿਲਾਂ ਸਵੇਰੇ ਹੁਣ ਕਈ ਜਗ੍ਹਾ ਦੇ ਉੱਪਰ ਜਿਵੇਂ ਮੋਗੇ ਦੇ ਵਿੱਚ ਅਜੀਤਵਾਲ ਦਾਣਾ ਮੰਡੀ ਦੇ ਵਿੱਚ, ਇਸੇ ਤਰੀਕੇ ਦੇ ਨਾਲ ਕਈ ਹੋਰ ਜ਼ਿਲ੍ਹਿਆਂ ਦੇ ਵਿੱਚ ਪੁਲਿਸ ਥਾਣੇ ਜਿਹੜੇ ਪੁਲਿਸ ਵੱਲੋਂ ਰੋਕਿਆ ਗਿਆ ਕਿਸਾਨਾਂ ਨੂੰ, ਔਰ ਸ਼ੰਭੂ ਥਾਣੇ ਹਾਲਾਂਕਿ ਇਸ ਜਗ੍ਹਾ ਦੇ ਉੱਪਰ ਘਿਰਾਓ ਨਹੀਂ ਕਰਨ ਦਿੱਤਾ ਜਾਏਗਾ, ਲਾਅ ਐਂਡ ਆਰਡਰ ਦੀ ਸਥਿਤੀ ਨਹੀਂ ਖਰਾਬ ਹੋਣ ਦਿੱਤੀ ਜਾਵੇਗੀ, ਅਜਿਹਾ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ। ਤਾਂ ਅੱਗੇ ਕੀ ਤਸਵੀਰ ਨਿਕਲਦੀ ਹੈ ਇਹ ਹਾਲਾਂਕਿ ਦੇਖਣਾ ਹੋਵੇਗਾ।
ਬਿਲਕੁਲ ਬਿਲਕੁਲ ਮਨਜੂਤ, ਵੇਖਣਾ ਬਣਦਾ ਜਿਸ ਕਦਰ ਲਗਾਤਾਰ ਇੱਕ ਪਾਸੇ ਪੁਲਿਸ ਪ੍ਰਸ਼ਾਸਨ ਦੀ ਨਜ਼ਰ ਆਈ ਹੈ ਕਿ ਲਾਅ ਐਂਡ ਆਰਡਰ ਨੂੰ ਨਹੀਂ ਖਰਾਬ ਕੀਤਾ ਜਾਵੇਗਾ, ਪਰ ਉੱਥੇ ਲਗਾਤਾਰ ਕਿਸਾਨ ਵੀ ਕਹਿੰਦੇ ਨੇ ਕਿ ਅਸੀਂ ਲੋਕਾਂ ਨੂੰ ਵਿਘਨ ਨਾ ਪਾਉਂਦੇ ਹੋਏ, ਪਰ ਨਾ ਹੀ ਕੋਈ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਖਰਾਬ ਕਰਦੇ ਹੋਏ, ਅਸੀਂ ਸਿਰਫ ਆਪਣੀ ਗੱਲ ਰੱਖ ਰਹੇ ਹਾਂ, ਆਪਣਾ ਸੰਘਰਸ਼ ਕਰ ਰਹੇ ਹਾਂ।
ਜੀ ਅਨਾਮਿਕਾ।
ਪਰ ਇਸ ਵਿਚਕਾਰ ਹੁਣ ਕਿਸਾਨਾਂ ਦਾ ਅਗਲਾ ਕੀ ਕੁਝ ਰੁਖ ਹੋਵੇਗਾ, ਵੇਖਣਾ ਬਣਦਾ। ਫਿਲਹਾਲ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਤਮਾਮ ਜਾਣਕਾਰੀ ਦੇ ਲਈ, ਅਪਡੇਟ ਤੁਹਾਡੇ ਤੋਂ ਲੈਂਦੇ ਰਵਾਂਗੇ।
ਕਿਸਾਨ ਜਥੇਬੰਦੀਆਂ ਵੱਲੋਂ, ਕੁਝ ਜਥੇਬੰਦੀਆਂ ਵੱਲੋਂ ਕਾਲ ਸੀ ਕਿ ਸ਼ੰਭੂ ਥਾਣੇ ਦਾ ਘਿਰਾਓ ਕਰਨਾ। ਪੀਸਫੁਲ ਪ੍ਰੋਟੈਸਟ ਦਾ ਹਰ ਇੱਕ ਨੂੰ ਰਾਈਟ ਹੈ, ਲੇਕਿਨ ਅਸੀਂ ਪਬਲਿਕ ਨੂੰ ਕੋਈ ਇਨਕਨਵੀਨੀਅੰਸ ਨਹੀਂ ਹੋਣ ਦੇਣੀ। ਕੋਈ ਟ੍ਰੈਫਿਕ ਸਮੂਥ ਚੱਲੇ, ਪਬਲਿਕ ਨੂੰ, ਆਮ ਜਨਤਾ ਨੂੰ ਕੋਈ ਪਰੇਸ਼ਾਨੀ ਨਾ ਹੋਵੇ, ਇਸ ਕਰਕੇ ਅਸੀਂ ਸਾਰੀ ਪਟਿਆਲਾ ਪੁਲਿਸ ਸਾਡੇ ਐਸਐਸਪੀ ਸਾਹਿਬ ਦੀ ਕਮਾਂਡ 'ਚ ਰੋਡਸ ਦੇ ਉੱਪਰ, ਤਾਂ ਕਿ ਟ੍ਰੈਫਿਕ ਨਿਰਵਿਘਨ ਚੱਲਦਾ ਰਹੇ ਔਰ ਬਿਲਕੁਲ ਪਬਲਿਕ ਨੂੰ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਹੀਂ।
ਸਰ, ਕੋਈ ਸ਼ੱਕੀ ਵਿਅਕਤੀ ਹਾਲੇ ਤੱਕ ਕੋਈ ਅੱਗੇ ਲੰਘ ਪਾਇਆ ਜਾਂ ਕੋਈ ਆਉਣ ਦੀ ਕਿਸੇ ਨੇ ਕੋਸ਼ਿਸ਼?
ਨਹੀਂ, ਅਜੇ ਤੱਕ ਕੋਈ ਸ਼ੱਕੀ ਵਿਅਕਤੀ ਨਾ ਇੱਥੋਂ ਕ੍ਰਾਸ ਕੀਤਾ ਤੇ ਨਾ ਹੀ ਅਸੀਂ ਕ੍ਰਾਸ ਕਰਨ ਦਾ।